Kabaddi ਉਸਤਾਦ ਜੀ ਜਾਂ ਬੱਬੂ ਜੀ ਆਓ, ਜੱਫਿਆਂ ਵਾਲੀ ਮਸ਼ੀਨ ਇਹ ਕਾਲੇ ਸੰਘਿਆਂ ਵਾਲਾ ਸਿਰਾ ਲਾ ਨੌਜਨ ਗੁਰੂ ਥੋਪੀਏ ਵਾਲਾ ਨਾਲ ਵੇਖਦਾ ਵੀ ਨੌਜਨ ਇਸ ਵੇਲੇ ਸੁਖਮਨ ਬਿਆਸ ਦੀ ਰੇਡ ਜੱਫਿਆਂ ਵਾਲਿਆ ਮਸ਼ੀਨ ਕਹਿੰਦੇ ਇਸ ਵੇਲੇ ਕਮਾਲ।
ਕਬੱਡੀ ਖਿਡਾਰੀ ਲੈ ਵੀ ਗੱਜਣ, ਤੇਰੀਆਂ ਤਿੰਨ ਕਬੱਡੀਆਂ ਤੇ 3100 ਲੱਗ ਗਿਆ। 3100 ਤੂੰ ਪਾ ਗਿਆ ਨਾ ਤੇ ਅਸੀਂ ਫਿਰ ਹੋ ਸਕਦਾ 4100 5100 ਤੇਰੀ ਅਗਲੀਆਂ ਤਿੰਨ ਤੇ ਕਰ ਦਈਏ। ਇਹ ਆਪਾਂ ਉਡੀਕ ਕਰਦੇ ਆ ਤਾਂ ਉਹ ਮੈਦਾਨ ਦੇ ਵਿੱਚ
ਸ਼ਾਕਾ ਦਿਆਲਪੁਰੀ ਦਿੱਤਾ ਜਾਵੇਗਾ। ਸਾਹਮਣੇ ਗੱਜਣ ਸਿੰਘ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧ ਰਿਹਾ। ਬੱਬੂ ਖੰਨੇ ਵਾਲਾ ਵੀ ਵੀਰ ਆ ਜਾਵੇਗਾ ਗਰਾਊਂਡ ਦੇ ਵਿੱਚ। ਪਈ ਹੋਈ ਰੇਡ ਚਾਰ ਜਾਫੀਆਂ ਵਿੱਚੋਂ ਵੇਖਦਾ ਵੀ ਇਸ ਵੇਲੇ ਕੀਤੀ ਹੋਈ ਨੌਜਵਾਨ ਦੀ ਕੋਸ਼ਿਸ਼ ਐਨ ਸਿਰਾ ਲੱਗਣ ਵਾਲੀ ਗੱਲ ਹੈ। ਆਓ ਕਹਿੰਦੇ ਠੱਠ ਵੱਜਣ ਵਾਲੀ ਗੱਲ ਹੈ। ਉਸਤਾਦ ਮੱਖਣ ਅਲੀ ਜੀ ਦੇ ਕਹਿਣ ਵਾਂਗੂ ਐਨ ਠੱਠ ਵੱਜਿਆ ਪਿਆ ਸਾਹਮਣੇ। ਗਿੰਦਾ ਹੈ ਸੰਧੂ ਚੱਠੇ ਵਾਲਾ ਹੈ। ਅੱਜ ਬਾਕਸਰ ਵੀ ਬੜੇ ਚਿਰ ਬਾਅਦ ਮਿਲਿਆ ਭਿੰਦਾ ਹੈ ਸੰਧੂ ਚੱਠੇ ਵਾਲਾ ਹੈ। ਦੁਨੀਆ ਦੇ ਟੌਪਰ ਸਿੰਗਰਾਂ ਦੇ ਨਾਲ ਕਹਿੰਦੇ ਯਾਰੀ ਹੈ।